ਫਿਰ ਕੀ ਹੋਇਆ ਸੰਦੀਪ ਜੀ ਉੱਥੇ ਰਹਿ ਪਏ ਆ ਤੇ? ਤੈਨੂੰ ਵੀ ਪਤਾ ਕਿ ਦਲਜੀਤ ਦਾ ਕਿੰਨਾ ਕੁ ਟਾਈਮ ਲੱਗਣ ਡਿਆ ਜਾਣ ਦਾ।
ਚਲੋ ਦੀਦੀ, ਘਰਾਂ 'ਚ ਵਾਧੇ ਘਾਟੇ ਹੋ ਹੀ ਜਾਂਦੇ ਆ।
ਉਹ ਤਾਂ ਕੋਈ ਗੱਲ ਨਹੀਂ, ਤੇ ਜੇ ਜੋਤ ਨੇ ਰੱਖ ਹੀ ਲਿਆ ਵਾ ਤੇ ਟੈਸਟ ਕਰਾ ਦੂਗੀ ਤੇ ਫਿਰ ਕੋਈ ਗੱਲ ਨਹੀਂ।
ਇਹਦੇ ਵਿੱਚ ਬੇਇੱਜ਼ਤੀ ਸਾਡੀ ਆ, ਉਹਨਾਂ ਦਾ ਕੀ ਜਾਣਾ ਵਾ।
ਕੋਈ ਬੇਇੱਜ਼ਤੀ।
ਬਸ ਮਾਂ ਦੇ ਸਰਾਣੇ ਬੈਠੀ ਏਡੀ ਬਿਮਾਰ ਵਾ ਭਲਾ ਉਹ? ਕੱਲ ਤੇ ਚੰਗੀ ਭਲੀ ਆਈ ਸੀ ਉਹ।
ਨਹੀਂ, ਜਾਣ ਕੇ ਹੀ ਆ ਗਈ ਉਹ ਵੀ, ਉਹਨੂੰ ਵੀ ਅਕਲ ਚਾਹੀਦੀ ਆ।
ਨਾ।
ਕੁੜਮਾਂ ਦੇ ਪਿੰਡ ਬੈਠਾ ਬੰਦਾ ਚੰਗਾ ਲੱਗਦਾ? ਕੋਈ ਸਾਡਾ ਰਿਸ਼ਤੇਦਾਰ ਆ ਜੇ ਜਾਂ ਗਲੀ ਗਵਾਂਢੋਂ ਆ ਜੇ ਤੇ ਕੀ ਆਖੂ?
ਕੁੜਮਾਂ ਦੇ ਘਰ ਇੰਨੇ ਦਿਨ ਹਨਾ ਫਿਰ।
ਆਹ ਇਹ ਤੇ ਗੱਲ ਆਹੋ, ਮੈਂ ਆਪ ਨਹੀਂ ਰਹਿਣ ਡਈ, ਕੁੜੀ ਨੇ ਬਦੋ ਬਦੀ ਮੈਨੂੰ ਰੱਖ ਲਿਆ।
ਹਾਂ। ਉਹ ਨਹੀਂ ਨਹੀਂ, ਫਿਰ ਕੀ ਹੈ ਦੱਸ ਮਾਸੀ, ਇਹਦੇ ਵਿੱਚ ਕਿਹੜੀ ਗੱਲ ਵਾ, ਆਪਣਾ ਘਰ ਵਾ।
ਮੈਨੂੰ ਤੇ ਆਪ ਹੋਰ ਤਰ੍ਹਾਂ ਬੁਰਾ ਜਿਹਾ ਲੱਗਣ ਡਿਆ।
ਦੱਸ ਇਹਦੇ ਵਿੱਚ ਬੁਰੇ ਲੱਗਣ ਵਾਲੀ ਕਿਹੜੀ ਗੱਲ ਆ? ਜਾਂ ਹੋਏ ਤੁਹਾਨੂੰ ਕਿਸੇ ਨੇ ਕੋਈ ਮਾੜੀ ਚੰਗੀ ਆਖੀ ਆ?
ਤੂੰ ਇਦਾਂ ਦੀਆਂ ਗੱਲਾਂ ਮਨ 'ਚ ਨਾ ਸੋਚਿਆ ਕਰ, ਸਮੇਂ ਦਾ ਪਤਾ ਨਹੀਂ ਕਿਹਦੇ ਤੇ ਕਿੱਦਾਂ ਦਾ ਆ ਜਾਣਾ।
ਨਹੀਂ, ਤੂੰ ਕਹਿਣਾ ਕੀ ਚਾਹੁੰਦੀ ਆ? ਬਾਰ-ਬਾਰ ਇੱਕੋ ਗੱਲ ਕਰੀ ਜਾਂਦੀ ਆ। ਮੈਂ ਜਾ ਕੇ ਤੇ ਮੰਮੀ ਨੂੰ ਸਾਰੀ ਗੱਲ ਦੱਸ ਦੇਣੀ ਆ।
ਜੋ ਤੂੰ ਦੱਸਣਾ ਨਾ, ਜਾ ਕੇ ਮੰਮੀ ਨੂੰ ਦੱਸ ਦੇ। ਮੈਂ ਫਿਰ ਜਦੋਂ ਭਾਜੀ ਨੂੰ ਦੱਸਿਆ ਨਾ, ਫਿਰ ਤੁਹਾਡੇ ਮਿਰਚਾਂ ਲੱਗਣੀਆਂ।
ਨਾਲੇ ਮਰਜ਼ੀਆਂ ਆਪਣੀਆਂ ਕਰਨ ਦੀ ਆ। ਉਲਟ।